ਹਾਂਜੀ ਦੋਸਤੋ, ਅਸੀਂ ਖੜ੍ਹੇ ਆ ਸੰਤ ਨਗਰ ਤੇ ਅੰਮ੍ਰਿਤਸਰ ਖੂਹ ਦੇ ਰੋਡ ਦੇ ਵਿਚਾਲੇ। ਇਹ ਤੁਸੀਂ ਦੇਖ ਸਕਦੇ ਹੋ, ਇਹ 10 ਕੁ ਕਿੱਲੇ ਦੂਰ ਆ ਰੋਡ ਤੋਂ ਅੰਮ੍ਰਿਤਸਰ ਖੂਹ ਢਾਣੀ ਆ, ਪਿੰਡ ਵੀ ਕਹਿ ਸਕਦੇ ਇਹਨੂੰ। ਸੰਤ ਨਗਰ ਦੀ ਤੇ ਅੰਮ੍ਰਿਤਸਰ ਖੂਹ ਦੀ ਇੱਕ ਹੀ ਪੰਚਾਇਤ ਆ। ਆਹ ਤੁਸੀਂ ਦੇਖੋ ਰੋਡ ਦੇ ਉੱਤੇ ਸਫੈਦਾ ਜੋ ਕਿ ਕਿਸੇ ਹਨੇਰੀ ਤੋਂ ਬਗੈਰ ਹੀ ਇਹ ਡਿੱਗ ਗਿਆ। ਆਹ ਦੇਖੋ, ਟੁੱਟ ਗਿਆ। ਇਹ ਕਿਸਾਨ ਨੇ ਥੋੜ੍ਹਾ ਜਿਹਾ ਪਾਣੀ ਲਾਇਆ ਖੇਤ ਨੂੰ, ਕੁਛ ਇਹ ਪਹਿਲੋਂ ਗਲਿਆ ਹੋਇਆ ਸੀ, ਇਹ ਸੁੱਕਾ ਹੋਇਆ। ਇਹ ਤੁਸੀਂ ਦੇਖ ਸਕਦੇ ਹੋ, ਜਮਾਂ ਸੁੱਕਾ ਸਫੈਦਾ, ਇਹ ਰੋਡ ਸਾਰਾ ਕਵਰ ਕੀਤਾ ਹੋਇਆ ਇਹਨੇ। ਆਹ ਦੇਖੋ, ਰੋਡ ਦੇ ਉੱਤੇ ਡਿੱਗ ਗਿਆ। ਇਹ ਪ੍ਰਸ਼ਾਸਨ ਇਹਨਾਂ ਚੀਜ਼ਾਂ ਵੱਲ ਕੋਈ ਨਹੀਂ ਧਿਆਨ ਦਿੰਦਾ। ਜੇ ਕੋਈ ਮਜ਼ਦੂਰ ਨੂੰ ਬਾਲਣ ਦੀ ਜ਼ਰੂਰਤ ਆ, ਉਹ ਨਾ ਉਹਦੇ ਤੇ ਕੇਸ ਹੋ ਜਾਂਦਾ ਏ। ਤੇ ਜਦੋਂ ਆਹ ਜਿਹੜੇ ਸਫੈਦੇ ਜਿਹੜੇ ਡਿੱਗ ਜਾਂਦੇ ਆ ਆਪਣੇ ਆਪ ਗਲੇ ਹੋਏ ਥੱਲੋਂ, ਇਹ ਕਿਸੇ ਦਾ ਨੁਕਸਾਨ ਵੀ ਹੋ ਸਕਦਾ ਸੀ ਕੁਦਰਤੀ। ਜੇ ਕਿਸੇ ਦੀ ਗੱਡੀ ਹੁੰਦੀ ਕੋਈ ਸਾਧਨ ਤੇ ਜਾਂ ਕੋਈ ਹੋਰ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਸਾਧਨ ਥੱਲੋਂ ਟੱਪਦਾ, ਉਹਦੇ ਸੱਟ ਲੱਗ ਕੇ ਇਹ ਉਹਦਾ ਨੁਕਸਾਨ ਹੋ ਸਕਦਾ ਸੀ। ਇਹ ਤੁਸੀਂ ਦੇਖ ਸਕਦੇ ਕਿੰਨਾ ਭਾਰਾ ਸਫੈਦਾ ਏ, ਇਹ ਸੁੱਕਿਆ ਹੋਇਆ ਜਿਹੜਾ ਸੜਕ ਦੇ ਵਿਚਾਲੇ ਡਿੱਗਿਆ। ਨਾ ਉੱਧਰ ਦੇ ਸਾਧਨ ਇੱਧਰ ਜਾ ਸਕਦੇ, ਨਾ ਇੱਧਰ ਦੇ ਉੱਧਰ ਜਾ ਸਕਦੇ। ਇਹ ਤਾਰਾਂ ਦੇ ਉੱਤੇ ਡਿੱਗਿਆ ਏ, ਤੁਸੀਂ ਦੇਖ ਸਕਦੇ ਹੋ, ਤਾਰਾਂ ਦਾ ਵੀ ਨੁਕਸਾਨ ਆ। ਜੇ ਉਹ ਕਰੰਟ ਚੱਲਦੇ ਦੇ ਵਿੱਚ ਮੇਰੇ ਖਿਆਲ 'ਚ ਸ਼ਾਇਦ ਲਾਈਟ ਨਾ ਹੋਊਗੀ, ਇਸ ਕਰਕੇ ਨੁਕਸਾਨ ਹੋਣੋਂ ਬਚ ਗਿਆ। ਦੇਖੋ, ਤੁਸੀਂ ਦੇਖ ਸਕਦੇ ਹੋ, ਖੰਭਾ ਟੁੱਟਿਆ ਹੋਇਆ, ਤਾਰਾਂ ਦੇ ਉੱਤੇ ਸਫੈਦਾ ਡਿੱਗਿਆ ਹੈ ਤੇ ਇਸ ਕਰਕੇ ਕਰੰਟ, ਥੱਲੇ ਪਾਣੀ ਲੱਗਿਆ ਹੋਇਆ ਖੇਤ ਨੂੰ ਤੇ ਕਰੰਟ ਜਾ ਸਕਦਾ ਸੀ। ਇਹ ਤੁਸੀਂ ਦੇਖੋ, ਪ੍ਰਸ਼ਾਸਨ ਬਿਲਕੁਲ ਵੀ ਧਿਆਨ ਨਹੀਂ ਦਿੰਦਾ। ਅਸੀਂ ਅਪੀਲ ਕਰਦੇ ਆ ਪ੍ਰਸ਼ਾਸਨ ਨੂੰ, ਇਹ ਜਿਨ੍ਹਾਂ ਦੀ ਇੱਥੇ ਡਿਊਟੀ ਆ ਗਾਰਡ ਦੀ ਜਾਂ ਵਣ ਵਿਭਾਗ ਵਾਲੇ ਜਿਨ੍ਹਾਂ ਦੀ ਇੱਧਰ ਡਿਊਟੀ, ਉਹਨਾਂ ਨੂੰ ਅਪੀਲ ਕਰਦੇ ਕਿ ਜਿਹੜੇ ਸੁੱਕੇ ਸਫੈਦੇ ਜਾਂ ਤੇ ਆਪ ਵੱਢ ਦਿਆ ਕਰੋ ਜਾਂ ਕਿਸੇ ਤੋਂ ਵਢਵਾ ਦਿਆ ਕਰੋ, ਕਟਾ ਦਿਆ ਕਰੋ, ਸਰਕਾਰ ਦੇ ਖਾਤੇ 'ਚ ਲਿਖ ਦਿਆ ਕਰੋ, ਉੱਧਰ ਸਰਕਾਰ ਦੇ ਜਮ੍ਹਾਂ ਕਰਵਾ ਦਿਆ ਕਰੋ ਜਿਹੜੇ ਪੁਰਾਣੇ ਆ, ਕਿਸੇ ਦਾ ਤਾਂ ਕਿ ਨੁਕਸਾਨ ਨਾ ਹੋਵੇ। ਆ ਤੁਸੀਂ ਦੇਖ ਸਕਦੇ ਹੋ, ਇਹ ਰੋਡ ਅੰਮ੍ਰਿਤਸਰ ਖੂਹ ਹਾਰਨੀਆਂ ਰੋਡ ਤੋਂ ਸੰਤ ਨਗਰ ਵੀ ਕਹਿ ਸਕਦੇ ਇਹਨੂੰ। ਹਾਂਜੀ, ਅਸੀਂ ਆਹ ਸਫੈਦੇ ਇੱਧਰਲੀ ਸਾਈਡ ਵੀ ਦਿਖਾ ਦਿੰਨੇ ਆ ਤੁਹਾਨੂੰ। ਇਹ ਸੰਤ ਨਗਰ, ਆਹ ਸੰਤ ਨਗਰ ਰੋਡ ਆ ਇੱਧਰਲੀ ਸਾਈਡ। ਇਹ ਤਾਰਾਂ ਦੇ ਉੱਤੇ ਡਿੱਗ ਚੁੱਕਿਆ ਸਫੈਦਾ। ਆਹ ਤੁਸੀਂ ਦੇਖ ਸਕਦੇ ਹੋ, ਅੱਜ 29/6/2024 ਤਰੀਕ ਹੈ ਜੀ। ਆਹ ਸਫੈਦਾ ਡਿੱਗਿਆ ਹੋਇਆ ਹੈ। ਅਸੀਂ ਅਪੀਲ ਕਰਦੇ ਹਾਂ ਕਿ ਇਹਦੇ ਤੇ ਗੌਰ ਜ਼ਰੂਰ ਕੀਤੀ ਜਾਵੇ। ਆਹ ਨਵੇਂ ਬੂਟੇ ਜਦੋਂ ਲਾ ਦਿੱਤੇ, ਇਹ ਪੁਰਾਣੇ ਜਿਹੜੇ ਗਲੇ ਹੋਏ ਸਫੈਦੇ, ਸੁੱਕੇ ਸਫੈਦੇ ਆ, ਇਹ ਇਹਨਾਂ ਦਾ ਫਰਜ਼ ਬਣਦਾ ਹੈ ਕਿ ਇਹਨੂੰ ਵੱਢ ਕੇ ਰੱਖ ਲੈਣ, ਸਰਕਾਰੀ ਖਾਤੇ ਜਮ੍ਹਾਂ ਕਰਦੇ ਸਰਕਾਰੀ ਕੋਟੇ ਦੇ ਵਿੱਚ। ਤੇ ਨਵੇਂ ਦਰਖਤ, ਅਸੀਂ ਅਪੀਲ ਕਰਦੇ ਹੁਣ ਵੀ ਜਿੱਥੇ ਕੋਈ ਗਲਿਆ ਸਫੈਦਾ ਹੈ ਜਾਂ ਕੋਈ ਸੁੱਕਿਆ ਸਫੈਦਾ, ਉਹਨੂੰ ਵੱਢ ਦਿੱਤਾ ਜਾਵੇ। ਆਹ ਦੇਖੋ ਤੁਸੀਂ, ਤਾਂ ਕਿ ਕਿਸੇ ਦਾ ਨੁਕਸਾਨ ਨਾ ਹੋਵੇ, ਨਵੇਂ ਪੌਦੇ ਲਾਏ ਜਾਣ ਉਹਦੀ ਜਗ੍ਹਾ ਤੇ। ਧੰਨਵਾਦ ਜੀ। ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਇਹ, ਤਾਂ ਕਿ ਇਹ ਜਿਹੜੇ ਵਣ ਵਿਭਾਗ ਵਾਲੇ ਜਾਂ ਗਾਰਡ ਜਿਨ੍ਹਾਂ ਦੀ ਡਿਊਟੀ, ਉਹਨਾਂ ਦੇ ਧਿਆਨ ਚ ਆ ਸਕੇ ਕਿ ਇਹ ਜੋ ਸਫੈਦੇ ਆ ਸੁੱਕੇ ਹੋਏ ਆ ਕਿਸੇ ਵੀ ਰੋਡ ਤੇ, ਅਸੀਂ ਇਸ ਰੋਡ ਦੀ ਗੱਲ ਨਹੀਂ ਕਰਦੇ, ਕਿਸੇ ਵੀ ਰੋਡ ਦੇ ਉੱਤੇ ਜਿੱਥੇ ਵੀ ਕਿਤੇ ਸੁੱਕਿਆ ਕੋਈ ਵੀ ਦਰਖਤ ਆ, ਜਿਵੇਂ ਆਹ ਗਲਿਆ ਹੋਇਆ ਸੀ, ਆਹ ਤੁਸੀਂ ਦੇਖ ਰਹੇ ਹੋ, ਆਹ ਜੜ੍ਹੋਂ ਪੱਟਿਆ ਗਿਆ, ਜੜ੍ਹ ਕਿੰਨੀ ਕੁ ਇਹਦੀ, ਇਹ ਪੱਟਿਆ ਹੋਇਆ, ਕਿ ਕੋਈ ਆਰੀ ਨਹੀਂ ਲੱਗੀ, ਕੋਈ ਨਹੀਂ, ਕਿਤੇ ਕੋਈ ਕਵੇ ਕਿ ਅੱਧਾ ਕਈ ਟੱਕ ਪਾ ਕੇ ਚੱਲ ਜਾਂਦੇ, ਇਹੋ ਜਿਹਾ ਕੁਛ ਵੀ ਨਹੀਂ ਆ। ਦੇਖੋ, ਆਪਣੇ ਆਪ ਡਿੱਗਿਆ ਹੋਇਆ ਸਫੈਦਾ ਇਹ।
ਆ ਤੁਸੀਂ ਦੇਖੋ, ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਇਹ ਪ੍ਰਸ਼ਾਸਨ ਦੇ ਕੰਨਾਂ ਵਿੱਚ ਜਾਵੇ ਤੇ ਉਹਨਾਂ ਦੇ ਗੱਲ ਇਹ ਧਿਆਨ ਚ ਆਵੇ ਕਿ ਚਲੋ ਇੱਥੇ ਬਚਾਅ ਹੋ ਗਿਆ, ਕਿਸੇ ਹੋਰ ਜਗ੍ਹਾ ਤੇ ਕਿਸੇ ਦਾ ਨੁਕਸਾਨ ਨਾ ਹੋਵੇ। ਧੰਨਵਾਦ ਜੀ।